ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸੋਖੀ ਸਰ, ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਦੇ ਵਿੱਚੋਂ ਜੋ ਮੁੱਦਾ ਇਸ ਵੇਲੇ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਰਿਹਾ, ਅੱਗ ਦੀ ਤਰ੍ਹਾਂ ਫੈਲ ਰਿਹਾ, ਉਹ ਮੁੱਦਾ ਹੈ ਜਲੰਧਰ ਦੇ ਵਿੱਚ ਕੁੜੀ ਦਾ ਜੋ ਕਤਲ ਹੋਇਆ।
ਜੀ।
ਸੋ ਅੰਮ੍ਰਿਤਧਾਰੀ ਬਜ਼ੁਰਗ ਦੇ ਵੱਲੋਂ ਪਹਿਲਾਂ ਉਸ ਦੇ ਨਾਲ ਦਰਿੰਦਗੀ ਕੀਤੀ ਜਾਂਦੀ ਹੈ, ਗਲਤ ਕੰਮ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਸੋ ਅੱਜ ਉਸ ਲੜਕੀ ਦੀ ਅੰਤਿਮ ਅਰਦਾਸ ਸੀ ਔਰ ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟ ਆਈ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਦੇਖੋ, ਜਿਹੜੀ ਜਲੰਧਰ ਦੇ ਵਿੱਚ ਘਟਨਾ ਹੋਈ, ਬੜੀ ਮੰਦਭਾਗੀ ਘਟਨਾ ਸੀ।
ਜੀ।
ਲੋਕਾਂ ਦੇ ਵਿੱਚ ਗੁੱਸਾ ਵੀ ਸੀ, ਲੋਕਾਂ 'ਚ ਕਿਤੇ ਨਾ ਕਿਤੇ ਬਦਲੇ ਦੀ ਭਾਵਨਾ ਸੀ ਕਿ ਅਸੀਂ ਇਹਦੇ ਤੋਂ ਬਦਲਾ ਲਿਆ ਜਾਵੇ ਵੀ ਇਸ ਬੰਦੇ ਤੋਂ।
ਹੂੰ ਹੂੰ ਹੂੰ
ਵੀ ਦੇਖੋ, ਉਹ ਬੰਦੇ ਨੇ ਦੋ ਘੰਟੇ ਪੁਲਿਸ ਨੂੰ ਅੰਦਰ ਬਿਠਾ ਕੇ ਉਹਨਾਂ ਨੂੰ ਚਾਹ ਪਾਣੀ ਪਿਲਾ ਕੇ ਤੋਰਤਾ, ਜਦ ਕਿ ਉਹਦੀ ਜਾਨ ਬਚ ਸਕਦੀ ਸੀ ਬੱਚੀ ਦੀ।
ਜੀ ਹੂੰ ਹੂੰ
ਕਿਉਂਕਿ ਦੇਖੋ, ਆਪਾਂ ਚਲੋ ਜ਼ਿਆਦਾ ਡੂੰਘਾਈ 'ਚ ਨਹੀਂ ਜਾਂਦੇ।
ਹੂੰ
ਚਲੋ, ਅੱਜ ਉਸ ਬੱਚੀ ਦੀ ਅੰਤਮ ਅਰਦਾਸ ਸੀ।
ਜੀ।
ਕਿਤੇ ਨਾ ਕਿਤੇ ਹਰੇਕ ਪੰਜਾਬੀ ਦੀ ਅੱਖ 'ਚ ਨਮ ਸੀ।
ਹੂੰ
ਪੰਜਾਬ ਬੜੀਆਂ ਡੂੰਘੀਆਂ ਗੱਲਾਂ ਦੇ ਵਿੱਚ ਪ੍ਰਭਾਵਿਤ ਹੋ ਜਾਂਦਾ। ਕਈ ਵਾਰੀ ਕੀ ਹੁੰਦਾ ਵੀ ਪੰਜਾਬ ਨਾਲ ਹਮੇਸ਼ਾ ਹੀ ਮਾੜੀ ਹੁੰਦੀ ਆਈ ਆ।
ਹੂੰ
ਜਿਵੇਂ ਕਹਿ ਲਓ ਵੀ ਕਦੇ ਪ੍ਰਵਾਸੀ ਨੇ ਮਾੜੀ ਕਰ ਗਿਆ ਜਾਂ ਕੋਈ ਪਾਕਿਸਤਾਨ ਤੋਂ ਬੰਦੇ ਆਏ ਮੁਸਲਮਾਨ ਹੋਏ ਵੀ ਉਹ ਮਾੜੀ ਕਰ ਗਏ। ਅੱਜ ਬੱਚੀ ਦਾ ਭੋਗ ਸੀਗਾ, ਅੰਤਮ ਅਰਦਾਸ ਸੀ। ਉਹਦੇ ਵਿੱਚ ਦੇਖੋ, ਐਸਜੀਪੀਸੀ ਦੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਉਹ ਸਵੇਰੇ ਤੜਕੇ ਪਹੁੰਚਦੇ ਨੇ, ਅੱਠ ਨੌ ਵਜੇ ਦਾ ਟਾਈਮ ਹੁੰਦਾ।
ਹੂੰ ਹੂੰ ਜੀ।
ਪਰਿਵਾਰ ਨਾਲ ਮੁਲਾਕਾਤ ਕਰਦੇ ਨੇ, ਪਰਿਵਾਰ ਨੂੰ ਹੌਸਲਾ ਦਿੰਦੇ ਨੇ ਕਿ ਦੇਖੋ, ਤੁਹਾਡੀ ਇਕੱਲਿਆਂ ਦੀ ਬੱਚੀ ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਅਸੀਂ ਵੀ ਚੱਕਦੇ ਹਾਂ ਵੀ ਉਹ ਸਾਡੀ ਬੱਚੀ ਸੀ।
ਹੂੰ ਹੂੰ ਹੂੰ
ਵੀ ਚਲੋ, ਜੋ ਦਰਿੰਦਗੀ ਹੋ ਗਈ, ਠੀਕ ਆ, ਰੱਬ ਦਾ ਭਾਣਾ ਮੰਨਣਾ ਪੈਣਾ।
ਜੀ।
ਪਰ ਕਿਤੇ ਨਾ ਕਿਤੇ ਉਹਨਾਂ ਨੇ ਵੀ ਇਹ ਕਿਹਾ ਕਿ ਸਾਡੇ ਪ੍ਰਸ਼ਾਸਨ ਦੇ ਵਿੱਚ ਕਮੀ ਨਜ਼ਰ ਆਈ ਸਾਨੂੰ।
ਹੂੰ
ਦੇਖੋ, ਮੌਕੇ ਦਾ ਏਐਸਆਈ ਹੋਵੇ, ਦੋ ਘੰਟੇ ਉਹ ਬੰਦਾ ਮੁਲਜ਼ਮ ਦੇ ਨਾਲ ਕਮਰੇ 'ਚ ਬੈਠਾ ਹੋਵੇ, ਚਾਹ ਪਾਣੀ ਪੀ ਕੇ ਮੁੜ ਜਾਵੇ।
ਹੂੰ ਜੀ ਹੂੰ
ਜਦ ਕਿ ਜਦੋਂ ਘਰ ਦਾ ਆਪਾਂ ਬੂਹਾ ਖੋਲਦੇ ਆ ਤਾਂ ਸਾਹਮਣੇ ਵਾਸ਼ਰੂਮ ਸੀਗਾ।
ਜੀ ਜੀ ਜੀ
ਦੇਖੋ, ਇੰਨਾ ਕੁ ਨਾਕਾਮੀ ਸਾਹਮਣੇ ਆਈ ਹੈ ਕਿ ਦੇਖੋ, ਪੁਲਿਸ ਨੂੰ ਗੇਟ ਨਹੀਂ ਦਿਖਿਆ ਵੀ ਲੋਕ ਲੱਗਿਆ ਹੋਇਆ ਵੀ ਅਸੀਂ ਉਹਨੂੰ ਖੁਲਾ ਕੇ ਦੇਖ ਲਈਏ। ਕਿਤੇ ਨਾ ਕਿਤੇ ਚਲੋ ਗੜਗੱਜ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਦੇਖੋ, ਅਸੀਂ ਫਾਂਸੀ ਦੀ ਮੰਗ ਕਰਾਂਗੇ, ਬਈ ਅਸੀਂ ਸੀਐਮ ਮਾਨ ਸਾਹਿਬ ਨੂੰ ਕਵਾਂਗੇ ਕਿ ਫਾਂਸੀ ਹੋਣੀ ਚਾਹੀਦੀ ਆ, ਵੀ ਇਹ ਜਿਹੜਾ ਕੇਸ ਆ ਇਹ ਕਿਤਾਬਾਂ 'ਚ ਨਹੀਂ ਉੱਡਣਾ ਚਾਹੀਦਾ, ਵੀ ਹੋਰ ਕਿਤਾਬਾਂ 'ਚ ਪਿਆ ਰਹਿ ਜਵੇ, ਵੀ ਇਹਦੀਆਂ ਜਿਹੜੀਆਂ ਤਰੀਕਾਂ ਨੇ ਤਰੀਕ ਤੇ ਤਰੀਕ ਪਈ ਜਾਵੇ, ਉਹ ਜਿਹੜੀ ਵਿਚਾਰੇ ਮਾਂ ਪੁੱਤ ਨੇ ਦੋ, ਉਹ ਕਚਹਿਰੀਆਂ 'ਚ ਧੱਕੇ ਖਾਈ ਜਾਣ, ਵੀ ਆਹ ਚੀਜ਼ ਨਾ ਹੋਵੇ।
ਜੀ ਬਿਲਕੁਲ।
ਅਸੀਂ ਇਹਨੂੰ first track track fast track ਤੇ ਲੈ ਕੇ ਜਾਵਾਂਗੇ।
ਜੀ। ਸੋ ਕੀ ਸਰ ਲੱਗਦਾ ਕਿ ਪਹਿਲਾਂ ਇਦਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਸਿਰਫ ਵੱਡੇ ਸ਼ਹਿਰਾਂ 'ਚ ਸੁਣਨ ਨੂੰ ਮਿਲਦੀਆਂ ਸੀ ਜਾਂ ਦੇਖਣ ਨੂੰ ਮਿਲਦੀਆਂ ਸੀ, ਚਾਹੇ ਦਿੱਲੀ ਹੋਵੇ, ਚਾਹੇ ਮਹਾਰਾਸ਼ਟਰ ਹੋਵੇ, ਯੂਪੀ ਹੋਵੇ ਜਾਂ ਹੋਰ ਵੀ ਬਹੁਤ ਸਾਰੇ ਵੱਡੇ ਵੱਡੀਆਂ ਕੰਟਰੀਜ਼ ਤੇ, ਪਰ ਲੱਗਦਾ ਕਿ ਹੁਣ ਪੰਜਾਬ ਦੇ ਵਿੱਚ ਜਦੋਂ ਤੋਂ ਇਦਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ, ਪੰਜਾਬ ਦੇ ਲੋਕ ਨੇ ਜਿਹੜੇ ਸਹਿਮੇ ਹੋਏ ਨੇ?
ਦੇਖੋ, ਕਿਤੇ ਨਾ ਕਿਤੇ ਜਿਹੜਾ ਮੁੰਬਈ ਕਹਿ ਲਈਏ ਨਾ ਆਪਾਂ ਵੀ, ਮੁੰਬਈ ਵਰਗੇ ਸ਼ਹਿਰ ਐਡਵਾਂਸ ਸ਼ਹਿਰ ਨੇ, ਉੱਥੇ ਲੋਕ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਘੁੰਮਦੇ ਫਿਰਦੇ ਨੇ, ਉੱਥੋਂ ਦੇ ਕਲਚਰ ਨੂੰ ਐਗਰੀ ਕਰਦੇ ਨੇ।
ਹੂੰ ਹੂੰ
ਕਿਤੇ ਨਾ ਕਿਤੇ ਜਿਹੜੇ ਪੰਜਾਬ 'ਚ ਬੈਠੇ ਨੇ ਉਹ ਵੈਬ ਸੀਰੀਜ਼ਾਂ ਦੇਖਦੇ ਨੇ, ਉਹਨਾਂ ਦਾ ਦਿਮਾਗ ਘੁੰਮਦਾ ਕਿ ਅਸੀਂ ਆਹ ਚੀਜ਼ਾਂ ਕਰ ਸਕਦੇ ਹਾਂ, ਅਸੀਂ ਕਰਦੇ ਕਿਉਂ ਨਹੀਂ।
ਹੂੰ ਹੂੰ
ਹੁਣ ਦੇਖੋ, ਹੁਣ ਅੱਜ ਪਰਿਵਾਰ ਦੇ ਮੈਂਬਰ ਦਾ ਕਹਿਣਾ ਹੈ ਕਿ ਜਿਹੜਾ ਇਹ ਬਜ਼ੁਰਗ ਆ ਜਿਹਨੇ ਇਸ ਘਟਨਾ ਨੂੰ ਇਲਜ਼ਾਮ ਦਿੱਤਾ ਵੀ ਇਹ ਜਿਹੜਾ ਬਜ਼ੁਰਗ ਆ ਇਹ ਸਿੱਖਧਾਰੀ ਨਹੀਂ, ਅੰਮ੍ਰਿਤਧਾਰੀ ਨਹੀਂ ਆਪਾਂ ਕਹਿ ਸਕਦੇ ਵੀ ਇਹ ਬੰਦਾ ਵਾ ਜਿਹੜਾ ਇਹ ਕੰਮ ਦੀ ਖਾਤਰ ਧਰਮ ਪਰਿਵਰਤਨ ਕਰਦਾ।
ਹੂੰ ਜੀ ਜੀ।
ਵੀ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਦੇਖੋ, ਇਹਨੇ ਆਪਣੀ ਪੱਚੀ ਸਾਲ ਦੀ ਬੇਟੀ ਦੇ ਨਾਲ ਵੀ ਆਹੀ ਕੁਝ ਕੀਤਾ ਸੀ।
ਜੀ, ਖੁਦ ਵੀ ਆਪਣੀ ਲੜਕੀ ਦੇ।
ਜੀ।
ਸੋ ਪੰਜਾਬ ਸਰਕਾਰ ਦੇ ਵੱਲੋਂ ਕੁਝ ਖਾਸ ਐਲਾਨ ਕੀਤੇ ਗਏ ਪਰਿਵਾਰ ਲਈ?
ਦੇਖੋ, ਅਲੱਗ-ਅਲੱਗ ਮੰਤਰੀ ਪਹੁੰਚੇ, ਸਿੱਖ ਜਥੇਬੰਦੀਆਂ ਪਹੁੰਚੀਆਂ। ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਐਂਟਰੀ ਹੋਈ ਆ।
ਹੂੰ
ਉਹਨਾਂ ਨੇ ਵੀ ਕੱਲ ਆਡੀਓ ਕਾਲ ਤੇ ਇਹਨਾਂ ਨੂੰ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਜੇ ਪੰਜਾਬ ਸਰਕਾਰ ਇਨਸਾਫ ਨਹੀਂ ਦਿਵਾਊਗੀ ਤੇ ਅਸੀਂ ਬੈਠੇ ਆ, ਵੀ ਤੁਸੀਂ ਸਾਡੇ ਸਿੱਖਾਂ ਨੂੰ ਚਾਰ ਘੰਟੇ ਪਹਿਲਾਂ ਦੱਸ ਦਿੰਦੇ ਤਾਂ ਅਸੀਂ ਉਹ ਬੰਦਾ ਮਾਰ ਦੇਣਾ ਸੀ ਮੌਕੇ ਤੇ, ਵੀ ਕਿਤੇ ਨਾ ਕਿਤੇ ਕਾਰਵਾਈ ਕਰ ਦੇਣੀ ਸੀ ਸਾਡੇ ਸਿੰਘਾਂ ਨੇ।
ਹੂੰ
ਵੀ ਉਹਨਾਂ ਨੇ ਦੇਖੋ ਪੰਜਾਬੀਆਂ ਨੂੰ ਵੰਗਾਰਿਆ ਵੀ, ਉਹਨਾਂ ਨੇ ਕਿਹਾ ਵੀ ਦੇਖੋ ਪੰਜਾਬੀਓ ਹੁਣ ਕਿੱਥੇ ਸੁੱਤੇ ਪਏ ਹੋ, ਵੀ ਇਹ ਅੱਗ ਹੁਣ ਆਪਣੇ ਘਰਾਂ ਤੱਕ ਆ ਗਈ, ਵੀ ਉਹ ਬਜ਼ੁਰਗ ਨੂੰ ਤੁਸੀਂ ਉਸੇ ਟਾਈਮ ਸੋਧਾ ਲਾ ਦੇਣਾ ਚਾਹੀਦਾ ਸੀ।
ਹੂੰ ਜੀ ਜੀ।
ਦੇਖੋ ਵੀ ਇਹ ਕਹਿ ਲਓ ਚਾਹੇ ਪੰਜਾਬ ਦਾ ਹਰੇਕ ਸਿੱਖ ਕਹਿ ਲਓ, ਹਰੇਕ ਭਾਈਚਾਰਾ ਕਹਿ ਲਓ, ਮੁਸਲਿਮ ਭਾਈਚਾਰਾ ਕਹਿ ਲਓ, ਹਰੇਕ ਬੰਦੇ ਦੀ ਅਪੀਲ ਇਹੀ ਆ, ਬੇਨਤੀ ਆ ਸਰਕਾਰ ਨੂੰ ਵੀ ਇਹ ਜਿਹੜਾ ਆਰੋਪੀ ਆ ਇਹ ਤੇ ਸਖਤ ਕਾਰਵਾਈ ਕਰਕੇ ਇਹਨੂੰ ਉਮਰ ਕੈਦ ਕਰਕੇ ਇਹਨੂੰ ਫਾਂਸੀ ਦੇ ਦਿੱਤੀ ਜਾਵੇ।
ਜੀ ਕੋਈ ਪੰਜਾਬ ਸਰਕਾਰ ਦੇ ਵੱਲੋਂ ਕਦਮ ਚੁੱਕਿਆ ਗਿਆ ਪਰਿਵਾਰ ਲਈ?
ਜੀ। ਦੇਖੋ, ਪੰਜਾਬ ਸਰਕਾਰ ਦੇ ਵਿੱਚ ਕਹਿ ਲਈਏ ਵੀ ਅੱਜ ਕੇਂਦਰੀ ਮੰਤਰੀ, ਕੇਂਦਰੀ ਕੈਬਨਿਟ ਮੰਤਰੀ ਪਹੁੰਚੇ ਸੀ ਮੋਹਿੰਦਰ ਭਗਤ ਜੀ। ਲੜਕੀ ਦੀ ਜਿਹੜੀ ਮਾਤਾ, ਉਹਨਾਂ ਨੂੰ ਹੌਸਲਾ ਦਿੱਤਾ ਤੇ ਨਾਲ ਇਹ ਵੀ ਕਿਹਾ ਵੀ ਤੁਹਾਨੂੰ ਅਸੀਂ ਆਪਣੀ ਸਰਕਾਰ ਦੇ ਵਿੱਚ ਰਹਿੰਦੇ ਹੋਏ ਨੌਕਰੀ ਦਿੰਦੇ ਆ ਸਰਕਾਰੀ।
ਹੂੰ
ਕਿਤੇ ਨਾ ਕਿਤੇ ਦੇਖੋ ਜਿਹੜਾ ਉਹਨਾਂ ਦਾ ਬੇਟਾ ਉਹ ਐਸਡੀਐਮ ਦਫ਼ਤਰ ਦੇ ਵਿੱਚ ਪ੍ਰਾਈਵੇਟ ਜੋਬ ਤੇ ਲੱਗਿਆ ਹੋਇਆ, ਆਪਣੇ ਫਗਵਾੜੇ ਦੇ ਵਿੱਚ ਦਸ ਬਾਰਾਂ ਹਜ਼ਾਰ ਤੇ, ਉਹਨਾਂ ਨੂੰ ਵੀ ਇਹ ਕਿਹਾ ਗਿਆ ਕਿ ਦੇਖੋ, ਜਦੋਂ ਤੱਕ ਇਹ ਅਠਾਰਾਂ ਸਾਲ ਦੇ ਨਹੀਂ ਹੁੰਦੇ ਤਦ ਤੱਕ ਇਹਨਾਂ ਨੂੰ ਅਸੀਂ ਜਲੰਧਰ ਦੇ ਵਿੱਚ ਇਹਨਾਂ ਨੂੰ ਇਹਨਾਂ ਦੀ ਬਦਲੀ ਕਰ ਦੇਵਾਂਗੇ, ਵੀ ਜਲੰਧਰ ਦੇ ਵਿੱਚ ਇਹਨਾਂ ਦੀ ਬਦਲੀ ਕਰਾਂਗੇ, ਵੀ ਉਹਨਾਂ ਨੂੰ ਵੀ ਸਰਕਾਰੀ ਪੱਕੀ ਨੌਕਰੀ ਦੇਵਾਂਗੇ।
ਜੀ। ਲੱਗਦਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਖਾਸ ਕਰਕੇ ਹੌਸਲਾ ਦਿੱਤਾ ਗਿਆ ਔਰ ਉਹਨਾਂ ਦਾ ਜਿਹੜਾ ਕੇਸ ਹੈ ਗੁੰਝਲਦਾਰ ਨਾ ਬਣੇ, ਸਗੋਂ ਜਿੰਨੇ ਛੇਤੀ ਹੋ ਸਕੇ ਸੁਲਝ ਸਕੇ ਤੇ ਜਿਹੜਾ ਮੁਲਜ਼ਮ ਆ ਉਸ ਨੂੰ ਸਜ਼ਾ ਜਿਹੜੀ ਬਣਦੀ ਉਹ ਕੀਤੀ ਜਾ ਸਕੇ।
ਜੀ,
ਸੋ ਬਿਲਕੁਲ।
ਦੇਖੋ, ਸਾਡੀ ਹਮੇਸ਼ਾ ਮੰਗ ਇਹ ਹੁੰਦੀ ਹੈ ਕਿ ਦੇਖੋ ਪੰਜਾਬ ਸਰਕਾਰ ਨੂੰ ਕਿ ਦੇਖੋ ਗਲਤ ਕੰਮਾਂ ਨੂੰ ਪਹਿਲਾਂ ਰੋਕਿਆ ਜਾਵੇ, ਜੇ ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ।
ਹੂੰ ਹੂੰ ਹੂੰ
ਲਾ ਲਓ ਵੀ ਇਦਾਂ ਵਿਹਲਾ ਬੰਦਾ ਬੈਠਾ ਵੀ ਸੋਚੇ ਨਾ ਕਿ ਮੈਂ ਆ ਕਿਸੇ ਦੀ ਧੀ ਭੈਣ ਨਾਲ ਆਹ ਚੀਜ਼ ਕਰਨੀ ਆ, ਤਾਂ ਉਹਨੂੰ ਕੰਮ ਵੀ ਕੰਮ ਛੜੇ ਉਹਨੂੰ।
ਕੀ ਕੀ ਸਜ਼ਾ ਮਿਲਣੀ ਚਾਹੀਦੀ ਹੈ? ਤੁਸੀਂ ਤੁਸੀਂ ਆਪਣੇ ਵਿਚਾਰ।
ਦੇਖੋ, ਮੌਕੇ ਤੇ ਉਹਨੂੰ ਸਜ਼ਾਏ ਮੌਤ ਮਿਲਣੀ ਚਾਹੀਦੀ ਆ। ਜਿੱਦਾਂ ਅਰਬ ਕੰਟਰੀਆਂ ਦੇ ਵਿੱਚ ਆ, ਦੇਖੋ ਚੌਂਕ 'ਚ ਖੜਾ ਕੇ ਫਾਂਸੀ ਦੇ ਦਿੱਤੀ ਜਾਂਦੀ ਆ, ਵੀ ਉਹਨਾਂ ਦਾ ਅੰਗ ਵੱਢ ਦਿੱਤਾ ਜਾਂਦਾ ਕਿ ਤੁਹਾਡੀ ਲੱਤ ਵੱਢ ਦਿੱਤੀ, ਤੁਹਾਡਾ ਬਾਂਹ ਵੱਢ ਦਿੱਤੀ, ਵੀ ਤੁਸੀਂ ਆ ਹੱਥਾਂ ਦੇ ਨਾਲ ਕੁੜੀ ਨੂੰ ਹੱਥ ਲਾਇਆ ਕਿੱਦਾਂ?
ਹੂੰ ਜੀ।
ਆਹ ਚੀਜ਼ ਹੋ ਜਾਣੀ ਚਾਹੀਦੀ ਆ।
ਜੀ, ਸੋ ਬਿਲਕੁਲ ਪੰਜਾਬ ਦੇ ਵਿੱਚ ਜਦੋਂ ਤੋਂ ਇਸ ਬੱਚੀ ਦੇ ਨਾਲ ਦਰਿੰਦਗੀ ਹੋਈ ਹੈ, ਉਸ ਤੋਂ ਬਾਅਦ ਹਰ ਇੱਕ ਪੰਜਾਬੀ ਦਾ ਜਿਹੜਾ ਦਿਲ ਹੈ ਉਹ ਸਹਿਮਿਆ ਹੋਇਆ ਤੇ ਹਰ ਕੋਈ ਆਪਣੀਆਂ ਧੀਆਂ ਨੂੰ ਲੈ ਕੇ ਹੋਰ ਵੀ ਜ਼ਿਆਦਾ ਫਿਕਰਮੰਦ ਹੋ ਰਿਹਾ। ਸੋ ਪੰਜਾਬ ਦੇ ਅਗਲੇ ਮੁੱਦੇ ਵੱਲ ਵਧਦੇ ਹਾਂ। ਸੋ ਕਿ ਸਰ ਗੱਲਬਾਤ ਕਰਾਂਗੇ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਬਾਰੇ।
ਜੀ।
ਸੋ ਬਿਲਕੁਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਪੈਰੋਲ ਦੇ ਲਈ ਪਟੀਸ਼ਨ ਪਾਈ ਗਈ ਸੀ, ਪਰ ਉਹ ਪਟੀਸ਼ਨ ਹੈ ਜਿਹੜੀ ਖਾਰਜ ਕਰ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਸੋਖੀ ਸਰ, ਐਮਪੀ ਨੇ ਖਡੂਰ ਸਾਹਿਬ ਤੋਂ ਔਰ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਜਾਣ ਦੀ ਸਿਰਫ ਤੇ ਸਿਰਫ ਇਜਾਜ਼ਤ ਮੰਗੀ ਸੀ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇਜਾਜ਼ਤ ਦੇ ਦੇਣੀ ਚਾਹੀਦੀ ਸੀ?
ਜੀ ਦੇਖੋ, ਕਿਤੇ ਨਾ ਕਿਤੇ ਜਿਹੜਾ ਇੱਕ ਐਮਪੀ ਹੁੰਦਾ ਨਾ ਉਹ ਹੁੰਦਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ।
ਜੀ, ਹੂੰ
ਠੀਕ ਆ, ਤੁਸੀਂ ਉਹਨਾਂ ਨੂੰ ਤਿੰਨ ਤੋਂ ਚਾਰ ਸਾਲ ਜੇਲ੍ਹ 'ਚ ਰੱਖ ਲਿਆ, ਕਿਤੇ ਨਾ ਕਿਤੇ ਉਹਨਾਂ ਦੀ ਵੀ ਮੰਗ ਆ ਕਿ ਮੈਂ ਬਾਹਰ ਆਵਾਂ, ਵੀ ਲੋਕਾਂ ਦੇ ਮੁੱਦੇ ਚੱਕਾਂ, ਲੋਕਾਂ ਆਪਣੇ ਪੱਖ ਦੀ ਗੱਲ ਕਰਾਂ, ਵੀ ਮੇਰੇ ਤੇ ਜਿਹੜਾ ਐਨ ਏ ਐਸ ਏ ਲੱਗਿਆ ਹੋਇਆ ਵੀ ਇਹ ਕਿਤੇ ਨਾ ਕਿਤੇ ਖਤਮ ਹੋਵੇ। ਦੇਖੋ, ਪੰਜਾਬ ਸਰਕਾਰ ਨੂੰ ਇਹਨਾਂ ਨੇ ਅਰਜ਼ੀ ਪਾਈ ਅਰਜ਼ੀ ਪਾਈ ਤੇ ਇਹਨਾਂ ਨੇ ਦੇਖਿਆ ਵੀ ਨਹੀਂ ਵੀ ਇਹਨਾਂ ਨੂੰ ਅਸੀਂ ਬਾਹਰ ਨਹੀਂ ਕੱਢ ਸਕਦੇ, ਫਿਰ ਉਹ ਹਾਈ ਕੋਰਟ ਦੇ ਵਿੱਚ ਅਰਜ਼ੀ ਲਾਉਂਦੇ ਨੇ।
ਜੀ,
ਬੀਤੀ ਰਾਤ ਨੂੰ ਫੈਸਲਾ ਆ ਜਾਂਦਾ ਅੰਮ੍ਰਿਤਸਰ ਡੀਸੀ ਦਾ ਕਿ ਅਸੀਂ ਇਹਨਾਂ ਨੂੰ ਇਜਾਜ਼ਤ ਨਹੀਂ ਦੇ ਸਕਦੇ।
ਤੁਹਾਨੂੰ ਲੱਗਦਾ ਕਿ ਕਾਰਨ ਕੀ ਹੋ ਸਕਦਾ, ਕਿਉਂ ਨਹੀਂ ਬਾਹਰ ਕੱਢਣ ਦਿੱਤਾ ਜਾਂਦਾ ਭਾਈ ਅੰਮ੍ਰਿਤਪਾਲ?
ਦੇਖੋ, ਪੰਜਾਬ ਦਾ ਕਿਤੇ ਨਾ ਕਿਤੇ ਮਾਹੌਲ ਆ ਜਿਹੜਾ ਉਹ ਫਿਰ ਇੱਕ ਵਾਰੀ ਪੱਬਾਂ ਭਾਰ ਹੋ ਜਾਊਗਾ।
ਇਹਦਾ ਮਤਲਬ ਕਿ ਸੂਬੇ ਦੀ ਸਰਕਾਰ ਹੈ ਜਿਹੜੀ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਡਰਦੀ?
ਜੀ, ਕਿਤੇ ਨਾ ਕਿਤੇ ਦੇਖੋ ਹਰੇਕ ਬੰਦੇ ਨੂੰ ਡਰ ਹੁੰਦਾ, ਚਾਹੇ ਭਗਵੰਤ ਮਾਨ ਕਹਿ ਲਓ, ਚਾਹੇ ਉਹਨਾਂ ਦੇ ਬਾਨਵੇਂ ਐਮਐਲਏ ਕਹਿ ਲਓ, ਹੁਣ ਚਲੋ ਸੁੱਖ ਨਾਲ ਪਚਾਨਵੇਂ ਹੋ ਗਏ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਡਰ ਆ।
ਹੂੰ
ਦੇਖੋ, ਤੁਹਾਨੂੰ ਯਾਦ ਹੋਵੇਗਾ ਤੇ ਇਹਨਾਂ ਦੇ ਐਂਟੀ ਬੜੇ ਤਕੜੇ ਬੰਦੇ ਖੜੇ ਸੀ, ਕਿਉਂਕਿ ਦੇਖੋ, ਇੱਕ ਪਾਸੇ ਬਾਨਵੇਂ ਐਮਐਲਏ ਜਿੱਤ ਜਾਣੇ, ਇੱਕ ਪਾਸੇ ਉਹ ਇਕੱਲੇ ਹੀ ਖਡੂਰ ਸਾਹਿਬ ਤੋਂ ਜਿੱਤਣੇ।
ਹੂੰ
ਕਿਤੇ ਨਾ ਕਿਤੇ ਲੋਕਾਂ ਨੇ ਆਵਾਜ਼ ਚੱਕੀ ਸੀ ਵੀ ਸਾਨੂੰ ਖਾਲਸੇ ਦੀ ਸਰਕਾਰ ਚਾਹੀਦੀ ਆ, ਵੀ ਸਾਨੂੰ ਤੁਹਾਡਾ ਆਪ ਵਾਲਿਆਂ ਦਾ ਐਮਪੀ ਨਹੀਂ ਚਾਹੀਦਾ ਕੋਈ।
ਸੋ ਅੰਮ੍ਰਿਤਪਾਲ ਨੂੰ ਚਾਹਣ ਵਾਲੇ, ਭਾਈ ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਨੂੰ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਦੇ ਲੋਕ ਨੇ ਜਿਹੜੇ, ਉਹ ਕਹਿੰਦੇ ਨੇ ਕਿ ਇਹ ਤਾਂ ਜੀ ਉਹ ਗੱਲ ਹੋ ਗਈ ਕਿ ਕੱਲਾ ਸਿੱਖ ਲੱਖਾਂ ਤੇ ਭਾਰੀ ਹੈ। ਸੋ ਕਿ ਸਰ, ਗੱਲ ਵੀ ਬਿਲਕੁਲ ਸਹੀ ਹੈ, ਸੂਬੇ ਦੀ ਸਰਕਾਰ ਹੋਵੇ ਆਮ ਆਦਮੀ ਪਾਰਟੀ ਦੀ ਔਰ ਇੱਕ ਐਮਪੀ ਤੋਂ ਡਰ ਰਹੇ ਹੋ।
ਦੇਖੋ, ਕਿਤੇ ਨਾ ਕਿਤੇ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਦਾ ਬਿਆਨ ਆਇਆ
ਹੂੰ ਹੂੰ
ਕਿ ਦੇਖੋ, ਜਿਹੜੇ ਹੱਕ ਬਣਦੇ ਨੇ ਉਹ ਖੋਣੇ ਨਹੀਂ ਚਾਹੀਦੇ।
ਹੂੰ
ਵੀ ਉਹ ਐਮਪੀ ਨੇ, ਠੀਕ ਆ, ਉਹਨਾਂ ਨੇ ਆਪਣੀ ਮੰਗ ਰੱਖੀ ਸੀ, ਮੰਗ ਵੀ ਜਾਇਜ਼ ਸੀ ਕਿ ਮੈਨੂੰ ਜਿਹੜਾ ਇੱਕ ਤੋਂ ਉੱਨੀ ਦਸੰਬਰ ਤੱਕ ਦਾ ਸੈਸ਼ਨ ਆ ਸਰਦ ਰੁੱਤ, ਉਹਦੇ ਵਿੱਚ ਹਾਜ਼ਰ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਕਿਤੇ ਨਾ ਕਿਤੇ ਦੇਖੋ, ਇਹ ਜਿਹੜੀ ਮੰਗ ਆ, ਇਹ ਮੰਗ ਰੱਖਣੀ ਜਾਇਜ਼ ਸੀ ਉਹਨਾਂ ਦੀ,
ਕਿਉਂਕਿ ਆਪਣੇ ਇਲਾਕੇ ਦੇ ਲੋਕਾਂ ਦੀਆਂ ਗੱਲਾਂ ਰੱਖਣ ਦਾ ਹੱਕ ਹੈ ਜਿਹੜਾ ਹਰ ਇੱਕ ਐਮਪੀ ਨੂੰ ਹੋਣਾ ਚਾਹੀਦਾ। ਸੋ ਬਿਲਕੁਲ ਅਗਲੇ ਮੁੱਦੇ ਵੱਲ ਵਧਦੇ ਹਾਂ। ਸੋ ਕਿ ਸਰ, ਕਾਂਗਰਸ ਨੂੰ ਲੈ ਕੇ ਕਾਫੀ ਜ਼ਿਆਦਾ ਵਿਚਾਰ ਨੇ ਜਿਹੜੇ ਵਿਰੋਧੀ ਪਾਰਟੀਆਂ ਦੇ ਵੱਲੋਂ ਦਿੱਤੇ ਜਾ ਰਹੇ ਸੀ ਕਿ ਕਾਂਗਰਸ ਇਕਮੁੱਠ ਹੋ ਕੇ ਨਹੀਂ ਰਹਿੰਦੀ, ਕਾਂਗਰਸ ਦੀ ਬਣਦੀ ਘੱਟ। ਸੋ ਬੀਤੇ ਦਿਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਪੰਜਾਬ ਦੇ ਐਕਸ ਸੀਐਮ ਚਰਨਜੀਤ ਚੰਨੀ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਸਮਾਰੋਹ ਸੀ, ਕੋਈ ਫੰਕਸ਼ਨ ਸੀ, ਉੱਥੇ ਸਾਰੇ ਕਾਂਗਰਸੀ ਆਗੂ ਨੇ ਜਿਹੜੇ ਇੱਕੋ ਫਰੇਮ ਦੇ ਵਿੱਚ ਨਜ਼ਰ ਆਏ। ਕਿਵੇਂ ਦੇਖਦੇ ਹੋ?
ਦੇਖੋ, ਸੀਐਮ ਮਾਨ ਸਾਹਿਬ ਹਮੇਸ਼ਾ ਨਿਸ਼ਾਨਾ ਕੱਸਦੇ ਹੁੰਦੇ ਨੇ ਕਿ ਦੇਖੋ, ਜਿਹੜੇ ਕਾਂਗਰਸੀ ਨੇ ਨਾ, ਇਹ ਤਾਂ ਢੋਲ ਵਜਾ ਵਜਾ ਕੇ ਟਿਕਟਾਂ ਦੇਣਗੇ, ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਣਾ, ਇਹ ਤਾਂ ਗਲੀ ਗਲੀ ਢੋਲ ਵਜਾਉਣਗੇ ਵੀ ਕਾਂਗਰਸ ਦੀ ਟਿਕਟ ਲੈ ਲਓ ਭਾਈ, ਕਾਂਗਰਸ ਦੀ ਟਿਕਟ ਲੈ ਲਓ। ਪਰ ਕਿਤੇ ਨਾ ਕਿਤੇ ਜਿਹੜਾ ਕੱਲ ਇੱਕ ਚੰਨੀ ਸਾਹਿਬ ਦੇ ਘਰੇ ਅਖੰਡ ਪਾਠ ਹੁੰਦਾ ਉਹਦੇ ਵਿੱਚ ਦੇਖੋ ਉਹ ਖੁਦ ਦੱਸਦੇ ਨੇ ਕਿ ਮੇਰੇ ਕੋਲੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਾਰਡ ਇੰਚਾਰਜ, ਹਲਕਾ ਇੰਚਾਰਜ ਤੇ ਜਿੰਨੇ ਕੈਂਡੀਡੇਟ ਸੀ ਸਾਰੇ ਦੇ ਸਾਰੇ ਆਏ ਨੇ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਕੱਲ ਇੱਕ ਜਿਹੜੀ ਮੇਰੇ ਨਾਲ ਫੋਟੋ ਸ਼ੇਅਰ ਕੀਤੀ ਹੈ ਮੈਂ ਜਾਂ ਪੋਸਟ ਪਾਈ ਆ, ਉਹ ਪੋਸਟ ਦੇਖ ਕੇ ਆਪ ਵਾਲਿਆਂ ਦੇ ਹੋਸ਼ ਉੱਡ ਗਏ ਆ, ਕਈਆਂ ਨੂੰ ਤਾਂ ਨੀਂਦ ਨਹੀਂ ਆਈ ਹੋਣੀ ਜੀ।
ਜੀ, ਜੀ। ਕਿ ਕਾਂਗਰਸ ਪਾਰਟੀ ਸੋ ਲੱਗਦਾ ਕਿ ਉਹਨਾਂ ਸਤਾਈ ਦੇ ਵਿੱਚ ਕਾਂਗਰਸ ਅੱਗੇ ਆ ਜਾਏਗੀ?
ਦੇਖੋ, ਆਪਾਂ ਇਹ ਨਹੀਂ ਕਹਿ ਸਕਦੇ ਵੀ ਕਾਂਗਰਸ ਅੱਗੇ ਆਊਗੀ। ਸੂਤਰਾਂ ਤੋਂ ਅਨੁਮਾਨ ਇਹ ਲਗਾਇਆ ਜਾਂਦਾ ਹੈ ਕਿਤੇ ਨਾ ਕਿਤੇ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਚਿਹਰਾ ਉਹ ਸੀਐਮ ਚੰਨੀ ਸਾਹਿਬ ਦਾ ਹੋ ਸਕਦਾ
ਜੀ।
ਵੀ ਕਾਂਗਰਸ ਸਰਕਾਰ ਆ ਜਿਹੜੀ ਇੱਕ ਜੇ ਇਕਜੁੱਟ ਹੋ ਕੇ ਵੀ ਸੀਐਮ ਚੰਨੀ ਸਾਹਿਬ ਨੂੰ ਮੋਹਰਾ ਬਣਾ ਸਕਦੇ ਨੇ ਕਿ ਤੁਹਾਨੂੰ ਅਸੀਂ ਮੁੱਖ ਮੰਤਰੀ ਦਾ ਫੇਸ ਦਿੰਨੇ ਆ, ਵੀ ਇਕੱਠੇ ਹੋ ਕੇ ਆਪਾਂ ਚੋਣ ਲੜੀਏ।
ਜੀ, ਸੋ ਲੱਗਦਾ ਹੈ ਕਿ ਸੀਐਮ ਚੰਨੀ ਨੇ, ਸੌਰੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਵਿਰੋਧੀਆਂ ਦੇ ਮੂੰਹ ਦੇ ਉੱਤੇ ਚਪੇੜ ਮਾਰੀ ਹੈ ਸਾਰੇ ਕਾਂਗਰਸੀ ਆਗੂ ਨੇ ਇਕੱਠਾ ਫਰੇਮ ਦੇ ਵਿੱਚ ਦਿਖਾ ਕੇ।
ਦੇਖੋ, ਕਿਤੇ ਨਾ ਕਿਤੇ ਵਿਰੋਧੀ ਹੁੰਦੇ ਨੇ, ਉਹਨਾਂ ਦਾ ਕੰਮ ਹੁੰਦਾ ਕਿ ਅਸੀਂ ਇੱਕ ਦੂਜੇ ਨੂੰ ਤਾੜੀਏ, ਉਹਨਾਂ ਨੂੰ ਅਸੀਂ ਖਿਝਾਈਏ ਵੀ ਉਹ ਤਾਂ ਜੋ ਪਾਰਟੀ ਛੱਡ ਕੇ ਸਾਡੇ ਕੋਲੇ ਆਉਣ। ਕਿਤੇ ਨਾ ਕਿਤੇ ਜਿਹੜੀਆਂ ਕੱਲ ਉਹਨਾਂ ਨੇ ਫੋਟੋਆਂ ਪਾਈਆਂ, ਮੁਹੰਮਦ ਸਦੀਕ ਜੀ ਨੇ ਉਹਨਾਂ ਉੱਥੇ ਗਾਣਾ ਵੀ ਸੁਣਾ ਕੇ ਆਏ ਨੇ ਕਿ ਦੇਖੋ, ਮਨਾਂ ਦੇ ਵਿੱਚ ਹੁੰਦਾ ਦੁੱਖ ਤਕਲੀਫਾਂ ਉਹ ਚੱਲਦੀਆਂ ਰਹਿੰਦੀਆਂ ਨੇ, ਬਈ ਮੈਂ ਅੱਜ ਬਹੁਤ ਖੁਸ਼ ਹਾਂ ਵੀ ਇਸ ਖੁਸ਼ੀ ਦੇ ਮੌਕੇ ਤੇ ਮੈਂ ਇੱਕ ਗਾਣਾ ਸਾਂਝਾ ਕਰੂੰਗਾ।
ਜੀ।
ਉਹ ਜਿਹੜਾ ਗਾਣਾ ਵੀ ਸੀ, ਉਹ ਯਾਰੀ ਦੋਸਤੀ ਤੇ ਗਾਇਆ ਗਿਆ ਸੀ।
ਹੂੰ ਹੂੰ ਬਿਲਕੁਲ। ਸੋ ਕਾਂਗਰਸੀ ਆਗੂਆਂ ਦੀ ਇੱਕੋ ਫਰੇਮ ਦੇ ਵਿੱਚ ਇਕੱਠੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ, ਜਿਸ ਤੋਂ ਬਾਅਦ ਵਿਰੋਧੀ ਪਾਰਟੀਆਂ ਦੀਆਂ ਤਾਂ ਨੀਂਦਾਂ ਉੱਡ ਗਈਆਂ ਨੇ, ਖਾਸ ਕਰਕੇ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ, ਜਿਹੜੇ ਕਾਂਗਰਸੀ ਆਗੂਆਂ ਨੂੰ ਹਲਕੇ ਦੇ ਵਿੱਚ ਲੈ ਰਹੇ ਸੀ, ਕਾਂਗਰਸੀ ਆਗੂਆਂ ਨੂੰ ਬਿਲਕੁਲ ਤੇ ਬਿਲਕੁਲ ਨਾ ਮਾਤਰ ਸਮਝ ਰਹੇ ਸੀ।
ਜੀ।
ਸੋ ਬਿਲਕੁਲ, ਜੇ ਕੋਈ ਹੋਰ ਵੀ ਤੁਸੀਂ ਚਾਹੁੰਦੇ ਹੋ ਅਸੀਂ ਚਰਚਾ ਦੇ ਵਿਸ਼ੇ ਦੇ ਵਿੱਚ ਟੌਪਿਕ ਸਾਂਝਾ ਕਰੀਏ, ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ। ਹੁਣ ਮੈਂ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।